ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਵੱਲੋਂ ਆਪਣੇ ਪਰਿਵਾਰ ਸਮੇਤ ਅੱਜ ਖੰਨੇ ਦੀ ਦਾਣਾ ਮੰਡੀ ਦੇ ਵਿੱਚ ਇੱਕ ਰੋਸ ਰੈਲੀ ਕੀਤੀ ਗਈ। ਰੈਲੀ ਤੋਂ ਬਾਅਦ ਕੈਬਨਿਟ ਮੰਤਰੀ ਸਰਦਾਰ Tarunpreet Singh sound ਦੇ ਨਿਵਾਸ ਸਥਾਨ ਤੋਂ ਪਹਿਲਾਂ ਹਜ਼ਾਰਾਂ ਦੀ ਸੰਖਿਆ ਵਿੱਚ ਪੰਜਾਬ ਭਰ ਤੋਂ ਆਏ ਜਥੇਬੰਦੀ ਦੇ ਲੋਕਾਂ ਨੇ ਧਰਨਾ ਲਗਾਇਆ ਅਤੇ ਪੰਜਾਬ ਸਰਕਾਰ ਖਿਲਾਫ ਖੁੱਲ੍ਹ ਕੇ ਨਾਅਰੇਬਾਜ਼ੀ ਕੀਤੀ। ਇਸ ਤੋਂ ਬਾਅਦ Khanna ਦੇ ਏਡੀਸੀ ਮੈਡਮ ਅਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚੇ ਅਤੇ ਧਰਨੇ ਨੂੰ ਚੁੱਕਣ ਲਈ ਆਗੂਆਂ ਨੂੰ ਪ੍ਰੇਰਿਤ ਕੀਤਾ। ਇਸ ਤੋਂ ਬਾਅਦ ਸੰਘਰਸ਼ ਕਮੇਟੀ ਦੇ ਆਗੂਆਂ ਨੇ ਪੰਜਾਬ ਸਰਕਾਰ ਨੂੰ ਇੱਕ ਮੈਮੋਰੰਡਮ ਏਡੀਸੀ ਮੈਡਮ ਰਾਹੀਂ ਦਿੱਤਾ। ਮੈਡਮ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀਆਂ ਮੰਗਾਂ ਨੂੰ ਪੰਜਾਬ ਸਰਕਾਰ ਤੱਕ ਜਲਦ ਹੀ ਪਹੁੰਚਾਇਆ ਜਾਏਗਾ।
ਨਾਮ ਤੁਹਾਡਾ?
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਤੋਂ ਵਰਿੰਦਰ ਸਿੰਘ ਮੋਮੀ, ਸੂਬਾ ਆਗੂ ਜੀ।
ਜਿਹੜਾ ਅੱਜ ਤੁਸੀਂ ਧਰਨਾ ਦਿੱਤਾ ਹੈ ਲੜਹੀ ਰੋਡ ਚੌਂਕ ਦੇ ਵਿੱਚ, ਕਿਆ ਮੰਗਾਂ ਨੇ ਤੁਹਾਡੀਆਂ ਤੇ ਕਾਹਦੇ ਵਾਸਤੇ ਹੈ ਇਹ?
ਅਸੀਂ 26 ਤਰੀਕ ਨੂੰ ਦੂਜੇ ਮਹੀਨੇ ਦੇ ਨੋਟਿਸ ਦਿੱਤਾ ਸੀ ਇੱਥੋਂ ਦੇ ਕਿਰਤ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਰਿਆਂ ਨੂੰ, ਇੱਥੋਂ ਦੇ ਐਸਐਸਪੀ ਨੂੰ, ਇੱਥੋਂ ਦੇ ਡੀਸੀ ਨੂੰ, ਵੀ ਅਸੀਂ ਜਿਹੜੀ ਰੈਲੀ ਹੈ ਜਿਹੜੀ 21 ਮਾਰਚ ਦੀ, ਅਸੀਂ ਉਹ ਖੰਨੇ ਦਾਣਾ ਮੰਡੀ 'ਚ ਕਰ ਰਹੇ ਹਾਂ। ਜਿਹੜੀਆਂ ਸਾਡੀਆਂ ਮੰਗਾਂ ਦਾ ਹੱਲ ਉਹ ਬੈਠ ਕੇ ਡਿਸਕਸ ਕਰਕੇ ਹੱਲ ਕੀਤਾ ਜਾਵੇ। ਅਸੀਂ ਸਵੇਰ ਦੀ ਅੱਜ 12 ਵਜੇ ਦੀ ਦਾਣਾ ਮੰਡੀ 'ਤੇ ਖੰਨੇ ਰੈਲੀ ਕੀਤੀ ਆ। ਉਸ ਤੋਂ ਬਾਅਦ ਅਸੀਂ ਰੋਸ ਮਾਰਚ ਕਰਕੇ ਇੱਥੇ ਆਏ। ਇੱਥੇ ਸਾਡੇ ਨਾਲ ਏਡੀਸੀ ਮੈਡਮ, ਪ੍ਰਸ਼ਾਸਨ ਨੇ ਗੱਲਬਾਤ ਕੀਤੀ ਆ। ਉਹ ਕਹਿੰਦੇ ਮੁੱਖ ਮੰਤਰੀ ਪੰਜਾਬ ਨਾਲ ਜਿਹੜੀ 4 ਤਰੀਕ ਦੀ ਤੁਹਾਡੀ ਮੀਟਿੰਗ ਫਿਕਸ ਕਰਾਉਂਦੇ ਆ। ਜੇਕਰ ਮੁੱਖ ਮੰਤਰੀ ਪੰਜਾਬ ਸਾਡੇ ਨਾਲ 4 ਤਰੀਕ ਨੂੰ ਮੀਟਿੰਗ ਨਹੀਂ ਕਰਦੇ ਜਾਂ ਮੀਟਿੰਗ ਤੇ ਬਹਿੰਦੇ ਨਹੀਂ, ਇੱਥੋਂ ਦਾ ਏਡੀਸੀ ਜਿਹਦਾ ਦਫ਼ਤਰ ਆ, ਉਹ ਮੈਡਮ ਦਾ ਅਸੀਂ ਫਿਰ ਘਿਰਾਓ ਕਰਾਂਗੇ। ਜੇਕਰ ਉਹ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਸਾਡੀਆਂ ਮੰਗਾਂ ਜਿਹੜੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਜਿਹੜਾ ਨਿੱਜੀਕਰਨ, ਪੰਚਾਇਤੀਕਰਨ ਸਾਰੇ ਵਿਭਾਗਾਂ ਦਾ ਕੀਤਾ ਜਾ ਰਿਹਾ, ਉਹਨੂੰ ਰੱਦ ਕੀਤਾ ਜਾਵੇ। ਸਮੂਹ ਆਊਟਸੋਰਸਿੰਗ ਤੇ ਲਿਸਟਮੈਂਟ ਜਿਹੜੇ ਸਰਕਾਰੀ ਵਿਭਾਗਾਂ 'ਚ ਕੰਮ ਕਰਦੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। 1948 ਮੁਤਾਬਕ ਗਰਦਾਵਰੀਯੋਗ ਤਨਖਾਹ ਦਿੱਤੀ ਜਾਵੇ। ਇਹ ਮੰਗਾਂ ਨੂੰ ਲੈ ਕੇ ਅਸੀਂ ਲੰਮੇ ਚਿਰ ਤੋਂ ਘੋਲ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਲਗਭਗ ਸਾਨੂੰ 28 ਮੀਟਿੰਗਾਂ ਦਿੱਤੀਆਂ, ਜਿਨ੍ਹਾਂ ਚੋਂ ਇੱਕ ਮੀਟਿੰਗ ਕੀਤੀ ਤੇ 27 ਮੀਟਿੰਗਾਂ ਇੱਥੋਂ ਦੇ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਨਹੀਂ ਕੀਤੀਆਂ। ਮੁੱਖ ਮੰਤਰੀ ਪੰਜਾਬ ਨੂੰ ਅਸੀਂ ਮੀਟਿੰਗ ਕਰਨ ਵਾਸਤੇ ਇਹ ਵੱਡਾ ਇਕੱਠ ਕੀਤਾ ਵਾ। ਜੇਕਰ ਮੁੱਖ ਮੰਤਰੀ ਪੰਜਾਬ ਆਉਣ ਵਾਲੇ ਦਿਨਾਂ 'ਚ ਸਾਡੇ ਨਾਲ ਮੀਟਿੰਗ ਕਰਕੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੇ, ਅਸੀਂ ਇਸੇ ਹਫ਼ਤੇ ਸੂਬਾ ਕਮੇਟੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਐਮਰਜੈਂਸੀ ਮੀਟਿੰਗ ਸੱਦ ਕੇ ਅਗਲੇ ਘੋਲ ਦਾ ਐਲਾਨ ਕਰਾਂਗੇ।
ਲੱਗਦਾ
ਕਿਉਂ ਚੂਜ਼ ਕੀਤਾ ਤੁਸੀਂ ਖੰਨੇ ਕਿਉਂ?
Khanna ਤਾਂ ਚੂਜ਼ ਕੀਤਾ, ਸਾਡਾ ਇੱਥੋਂ ਦਾ ਕਿਰਤ ਮੰਤਰੀ ਹੈ ਜਿਹਨੇ ਸਾਡੀਆਂ ਤਨਖਾਹਾਂ 'ਚ ਵਾਧਾ ਕਰਨਾ। 1948 ਐਕਟ ਦੇ ਮੁਤਾਬਕ ਜਿਹੜਾ ਸਰਕਾਰ ਨੇ ਬਣਾਇਆ, ਇੱਥੋਂ ਦੀ ਪੰਜਾਬ ਗਵਰਨਮੈਂਟ ਨੇ ਬਣਾਇਆ, ਹਿੰਦੁਸਤਾਨ ਦੀ ਗਵਰਨਮੈਂਟ ਨੇ ਬਣਾਇਆ, ਉਹਦੇ ਮੁਤਾਬਕ ਸਾਡੀ ਘੱਟੋ ਘੱਟ ਜਿਹੜਾ ਅਨਸਕਿਲਡ ਵਰਕਰ ਹੈ ਉਹਦੀ 26,000 ਰੁਪਏ ਤਨਖਾਹ ਬਣਦੀ ਆ, ਪਰ ਦਿੰਦੇ ਸਾਨੂੰ 8000 ਆ।
ਇਹ ਤੋਂ ਪਹਿਲਾਂ ਮੰਤਰੀ ਸਾਹਿਬ ਨੂੰ ਮਿਲੇ ਹੋ ਤੁਸੀਂ ਕਦੇ ਜੀ ਪਹਿਲਾਂ?
ਇਸ ਤੋਂ ਪਹਿਲਾਂ ਹੀ ਮੰਤਰੀ ਸਾਹਿਬ ਨੂੰ ਨੋਟਿਸ ਵੀ ਭੇਜੇ ਆ। ਮੰਤਰੀ ਸਾਹਿਬ ਐਂ ਕਹਿੰਦੇ ਨੇ ਸਾਡੇ ਕੋਲ ਸਮਾਂ ਨਹੀਂ ਹੈਗਾ। ਯਾਨੀ ਕਿ 2 ਮਹੀਨੇ ਪਹਿਲਾਂ ਅਸੀਂ ਇੱਥੋਂ ਦੇ ਮੰਤਰੀ ਸਾਹਿਬ, ਇੱਥੋਂ ਦੀ ਐਸਐਸਪੀ ਲੱਗੀ ਹੋਈ ਹੈ ਜਿਹੜੀ ਮੈਡਮ, ਡੀਸੀ, ਐਸਡੀਐਮ, ਡੀਸੀ ਲੁਧਿਆਣਾ, ਐਸਐਸਪੀ ਲੁਧਿਆਣਾ, ਸਾਰਿਆਂ ਨੂੰ ਨੋਟਿਸ ਗਿਆ। 2 ਮਹੀਨੇ ਪਹਿਲਾਂ ਅਸੀਂ ਉਹਨਾਂ ਨੂੰ ਨੋਟਿਸ ਭੇਜਿਆ ਵੀ ਸਾਡੇ ਨਾਲ ਗੱਲਬਾਤ ਕਰ ਲਓ, ਪਰ ਇੱਥੋਂ ਦਾ ਅੜੀਅਲ ਰਵੱਈਆ, ਇੱਥੋਂ ਦੇ ਜਿਹੜੇ ਮੰਤਰੀ ਆ ਜਾਂ ਮੁੱਖ ਮੰਤਰੀ ਆ, ਉਹ ਮੀਟਿੰਗਾਂ 'ਚ ਹੀ ਉੱਠ ਕੇ ਭੱਜਣ
ਹੁਣ ਤੁਸੀਂ ਜਿਹੜਾ ਧਰਨਾ ਇਹ ਹੁਣ ਸਮਾਪਤ ਕਰ ਰਹੇ ਹੋ?
ਅਸੀਂ ਹੁਣ ਏਡੀਸੀ ਮੈਡਮ ਨੂੰ ਮੰਗ ਪੱਤਰ ਦੇ ਕੇ, ਉਹਨਾਂ ਨੇ ਇੱਥੇ ਬੋਲਣਾ ਵਾ ਤੇ ਇੱਕ ਲੈਟਰ ਦੇਣੀ ਆ ਸਾਨੂੰ 4 ਤਰੀਕ ਦੀ ਮੁੱਖ ਮੰਤਰੀ ਬਜਾਣਾ ਮੀਟਿੰਗ ਫਿਕਸ ਕਰਾਈ ਆ, ਉਹ ਬੋਲਣਗੇ। ਜੇਕਰ 4 ਤਰੀਕ ਨੂੰ ਮੀਟਿੰਗ ਨਹੀਂ ਹੁੰਦੀ, ਇੱਥੋਂ ਦੇ ਏਡੀਸੀ ਦਾ ਅਸੀਂ ਘਿਰਾਓ ਕਰਾਂਗੇ।
ਤੁਸੀਂ ਜਿਹੜੇ ਅੱਜ ਤੁਹਾਡੀ ਕਿਹੜੀ ਕਿਹੜੀ ਸੰਸਥਾਵਾਂ ਤੁਹਾਡੀ ਅੱਜ ਇਕੱਠੀਆਂ ਹੋ ਕੇ
ਅੱਜ ਪੰਜਾਬ ਦੇ ਲਗਭਗ 9 ਡਿਪਾਰਟਮੈਂਟਾਂ ਦੇ ਇੱਥੇ ਮੁਲਾਜ਼ਮ ਆਏ ਸੀ, ਜਿਹਦੇ 'ਚ ਜਲ ਸਪਲਾਈ ਆ, ਸੀਵਰੇਜ ਬੋਰਡ ਆ, ਪੀਡਬਲਯੂ ਇਲੈਕਟ੍ਰੀਸ਼ੀਅਨ ਆ, ਲਹਿਰਾ ਥਰਮਲ ਆ, ਬਠਿੰਡਾ ਥਰਮਲ ਦੇ ਕੰਮ ਆ, ਸੀਐਚਬੀ ਬਿਜਲੀ ਵਾਲੇ ਕੰਮ ਆ, ਵੇਰਕਾ ਮਿਲਕ ਪਲਾਂਟ ਵਾਲੇ ਸਾਥੀ ਆ, ਇਹ ਹੈ ਰੋਪੜ ਥਰਮਲ ਪਲਾਂਟ ਆ। ਇਹ ਲਗਭਗ 9 ਡਿਪਾਰਟਮੈਂਟਾਂ ਦੇ ਇੱਥੇ ਜਿਹੜੇ ਵਰਕਰ ਪਰਿਵਾਰਾਂ ਬੱਚਿਆਂ ਸਮੇਤ ਆ, ਇਸ ਸਿਹਤ ਵਿਭਾਗ ਹੈ।
ਅੱਛਾ, ਜੇਕਰ ਫੇਰ ਵੀ ਅੱਗੇ ਥੋੜਾ ਜਿਵੇਂ ਕੱਲ੍ਹ ਨੂੰ ਕਹਿ ਰਿਹਾ ਵੀ ਮੀਟਿੰਗ ਦਾ ਰੱਖ ਰਿਹਾ ਸਿਲਸਿਲਾ, ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਫਿਰ ਅਗਲਾ ਥੋੜਾ ਫਰਦ ਲੱਗੇ ਗਿਆ?
ਨਹੀਂ ਮੰਗਾਂ ਮੰਨੀਆਂ, ਐਮਰਜੈਂਸੀ ਮੀਟਿੰਗ ਆ। ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਆ ਗਈ ਆ, ਸਰਕਾਰ ਨੇ ਪਿੰਡਾਂ 'ਚ ਸਾਡੇ ਦਰ ਤੇ ਆਉਣਾ, ਸਾਡੇ ਕੋਲ ਵੋਟਾਂ ਲੈ ਕੇ ਮੁੱਖ ਮੰਤਰੀ ਇਨਕਲਾਬ ਕਹਿੰਦਾ ਸੀ ਮੈਂ ਬਦਲਾਅ ਲਿਆਉਂਗਾ। ਫਿਰ ਅਸੀਂ ਲੋਕ ਸੋਚਾਂਗੇ ਵੀ ਉਹਨਾਂ ਨੂੰ ਪਿੰਡਾਂ 'ਚ ਵੋਟਾਂ ਦੇਣੀਆਂ ਕਿ ਨਾਅਰੇਬਾਜ਼ੀ ਕਰਕੇ ਉਹਨਾਂ ਨੂੰ ਵਾਪਸ ਮੋੜਨਾ।
Thank you ਜੀ, thank you.